ਅੰਮ੍ਰਿਤਸਰ ਨਾਵਲਟੀ ਚੌਂਕ ਦੇ ਵਿੱਚ ਟਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਟਰੈਫਿਕ ਨੂੰ ਲੈ ਕੇ ਲੋਕਾਂ ਨੂੰ ਕੀਤਾ ਗਿਆ ਜਾਗਰੂਕ। ਇੱਕ ਨੌਜਵਾਨ ਨੂੰ ਯਮਰਾਜ ਬਣਾ ਕੇ ਸੜਕਾਂ ਦੇ ਉੱਤੇ ਉਤਾਰਿਆ ਗਿਆ ਅਤੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਨੌਜਵਾਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਜੇ ਕੋਈ ਆਪਣੀ ਕਾਰ ਤੇ ਜਾਂਦਾ ਤੇ ਉਹਦੇ ਵਾਸਤੇ ਸੀਟ ਬੈਲਟ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਕੋਈ ਮੋਟਰਸਾਈਕਲ ਤੇ ਜਾ ਰਿਹਾ ਹੈ ਤੇ ਉਹਦੇ ਵਾਸਤੇ ਹੈਲਮਟ ਪਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਨੂੰ ਲੈ ਕੇ ਲਗਾਤਾਰ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਦਿਨ ਮੰਗਲਵਾਰ 21 ਤਰੀਕ, ਸਮਾਂ ਤਕਰੀਬਨ 2 ਵੱਜ ਕੇ 10 ਮਿੰਟ ਦੀਆਂ ਇਹ ਤਸਵੀਰਾਂ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ ਸਾਡਾ ਨਾਟਕਾਰ ਸੁਲਤਾਨਵਿੰਡ ਚੁੰਗੀ ਮੰਦਰ ਤੋਂ ਆਇਆ।
ਇਸ ਵੇਲੇ ਕੀ ਬਣੇ ਜੀ?
ਇਸ ਵੇਲੇ ਮੈਂ ਯਮ ਬਣਿਆ। ਕਾਰਨ ਕਿ ਲੋਕ ਟਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਸੀਟ ਬੈਲਟ ਨਹੀਂ ਲਾ ਰਹੇ, ਹੈਲਮਟ ਨਹੀਂ ਪਾ ਰਹੇ, ਕੋਈ ਬੱਤੀਆਂ ਕ੍ਰਾਸ ਕਰ ਰਹੇ ਨੇ। ਸੋ ਤਾਂ ਕਰਕੇ ਅੱਜ ਮੈਨੂੰ ਧਰਤੀ ਤੇ ਆਉਣਾ ਪਿਆ ਹੈ ਇਸ ਰੋਕਣ ਵਾਸਤੇ। ਮੈਂ ਸੋਚਿਆ ਕਿ ਲੋਕੀ ਸਿੱਧੇ ਉੱਪਰ ਨਾ ਆਉਣ, ਮੈਂ ਪਹਿਲਾਂ ਥੱਲੇ ਜਾ ਕੇ ਲੋਕਾਂ ਨੂੰ ਸਮਝਾਵਾਂ ਤੇ ਲੋਕ ਸ਼ਾਇਦ ਸਮਝ ਜਾਣ। ਸੋ ਇਸ ਕਰਕੇ ਮੈਂ ਉਹਨਾਂ ਨੂੰ ਸਮਝਾ ਰਿਹਾ ਕਿ ਜੇ ਤੁਸੀਂ ਇੱਥੇ ਨਹੀਂ ਮੰਨੋਗੇ, ਮੇਰੇ ਟਰੈਫਿਕ ਨਿਯਮ ਨਹੀਂ ਮੰਨੋਗੇ, ਤਾਂ ਫਿਰ ਮੈਂ ਤੁਹਾਨੂੰ ਉੱਪਰ ਲੈ ਕੇ ਜਾਵਾਂਗਾ। ਜੇ ਹੈਲਮਟ ਨਹੀਂ ਪਾਓਗੇ ਤਾਂ ਮੈਂ ਤੁਹਾਨੂੰ ਤੇਲ ਦੇ ਕੜਾਹੇ ਵਿੱਚ ਪਾਵਾਂਗਾ। ਠੀਕ ਹੈ ਜੀ।
ਤੇ ਲੋਕ ਗੁੱਸਾ ਤਾਂ ਨਹੀਂ ਕਰਦੇ, ਡਰਦੇ ਤੇ ਨਹੀਂ?
ਨਹੀਂ, ਨਹੀਂ, ਗੁੱਸਾ ਤਾਂ ਨਹੀਂ ਕਰਦੇ, ਪਰ ਮੌਤ ਤੋਂ ਹਰ ਕੋਈ ਡਰਦਾ ਹੈ। ਉਹਨਾਂ ਨੂੰ ਪਤਾ ਲੱਗ ਗਿਆ ਯਮਰਾਜ ਜੀ ਇੱਥੇ ਆ ਗਏ ਨੇ, ਇਹ ਕਿਸੇ ਵੇਲੇ ਵੀ ਸਾਨੂੰ ਉੱਪਰ ਸੱਦ ਸਕਦੇ ਨੇ। ਜੇ ਅਸੀਂ ਹੈਲਮਟ ਨਹੀਂ ਪਾ ਰਹੇ, ਅਸੀਂ ਟਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਹਾਂ, ਲਾਈਟ ਤੋੜ ਰਹੇ ਹਾਂ।
ਅੱਜ ਜੀ ਸਾਡੇ ਜਿਹੜੇ ਰੋਡ ਸੇਫਟੀ ਮੰਥ ਚੱਲਦਾ ਪਿਆ, ਉਹਦੇ ਵਿੱਚ ਅਸੀਂ ਆ ਜਿਹੜਾ ਦਿਨ ਆ, ਅਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਸਮਝਾ ਰਹੇ ਹਾਂ। ਲੋਕਾਂ ਦਾ ਫੀਡਬੈਕ ਅੱਛਾ ਆ ਰਿਹਾ ਔਰ ਪਿਛਲੇ ਦਿਨਾਂ ਜਿਹੜਾ ਇੱਕ ਸੈਮੀਨਾਰ ਕੀਤਾ ਸੀਗਾ ਚਾਈਨਾ ਡੋਰ ਦੇ, ਉਹਦੇ ਉੱਤੇ ਇੰਨਾ ਵਧੀਆ ਰਿਸਪੌਂਸ ਮਿਲਿਆ ਸੀ ਕਿ ਸ਼ਹਿਰ ਵਿੱਚ ਕੋਈ ਐਸਾ ਐਕਸੀਡੈਂਟ ਨਹੀਂ ਹੋਇਆ ਜਿਨ੍ਹਾਂ ਨਾਲ ਕਿਸੇ ਦੀ ਮੌਤ ਹੋਈ ਹੋਵੇ। ਸੋ ਅੱਜ ਜਿਹੜਾ ਇਹ ਲੋਕਾਂ ਨੂੰ ਨਿਵੇਕਲਾ ਤਰੀਕਾ ਸਮਝਾਉਣ ਦਾ ਕਿ ਜਿਹੜੇ ਲੋਕ ਸੀਟ ਬੈਲਟ ਜਾਂ ਹੈਲਮਟ ਨਹੀਂ ਪਾਉਂਦੇ ਜਾਂ ਟ੍ਰੈਫਿਕ ਰੂਲ ਨਹੀਂ ਫੋਲੋ ਕਰਦੇ, ਉਹਨਾਂ ਨੂੰ ਇੱਕ ਸੁੱਤਿਆਂ ਹੋਏ ਨੂੰ ਹਲੂਣਾ ਦੇਣ ਦੀ ਲੋੜ ਹੈ। ਇਸ ਕਰਕੇ ਇਹ ਜਿਹੜਾ ਰੂਪ ਹੈ, ਇਹ ਅਪਣਾਇਆ ਜੀ।
ਇਹ ਕੀ ਰੂਪ ਬਣਾਇਆ?
ਇਹ ਰੂਪ ਜਮਦੂਤ ਜਾਂ ਯਮਰਾਜ ਕਹਿ ਸਕਦੇ ਆ। ਜਿਹੜਾ ਯਮਰਾਜ ਆ, ਇਹ ਲੋਕਾਂ ਨੂੰ ਉੱਪਰ ਲੈ ਕੇ ਜਾਂਦਾ, ਲੇਕਿਨ ਲੋਕਾਂ ਨੂੰ ਚੇਤਾ ਕਰਾ ਰਿਹਾ ਕਿ ਤੁਸੀਂ ਉੱਪਰ ਜਾ ਸਕਦੇ ਜੇ ਤੁਸੀਂ ਟ੍ਰੈਫਿਕ ਰੂਲ ਫੋਲੋ ਨਹੀਂ ਕਰਦੇ।
ਲੱਗਦਾ ਕਿ ਇਹਦੇ ਨਾਲ ਸੁਧਾਰ ਦੇਖਣ ਨੂੰ ਮਿਲੇਗਾ?
ਇਹ ਦੇਖੋ ਜੀ, ਜਿਸ ਤਰ੍ਹਾਂ ਪਿਛਲੇ ਦਿਨਾਂ ਕੀਤਾ, ਹੁਣ ਇਹ ਆਉਣ ਵਾਲੇ ਦਿਨਾਂ 'ਚ ਇਹਦਾ ਸੁਧਾਰ ਹੋ ਸਕਦਾ।
ਲੋਕ ਕੋਆਪਰੇਟ ਕਰਦੇ ਪਏ ਤੁਹਾਡੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅਪਰਾਧ।
ਲੱਗਦਾ ਕਿ ਇਸ ਵੇਲੇ ਲੋਕ ਵਾਕਈ ਅਵੇਅਰ ਨਹੀਂ ਹੈਗੇ, ਇਹ ਟ੍ਰੈਫਿਕ ਨਿਯਮ ਤੋੜਦੇ ਨੇ, ਇਸ ਕਰਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਪਏ।
ਇਹ ਇਸੇ ਕਰਕੇ ਤੇ ਅਸੀਂ ਇਸ ਦਾ ਨਿਵੇਕਲੇ ਜਿਹੜੇ ਆ ਸੈਮੀਨਾਰ ਕਰ ਰਹੇ ਹਾਂ, ਤਾਂ ਜੋ ਲੋਕਾਂ ਨੂੰ ਜਿਹੜਾ ਨਾ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਇਹੋ ਜਿਹੇ ਜਿਹੜੇ ਸੈਮੀਨਾਰ ਕਰਕੇ ਲੋਕਾਂ ਨੂੰ ਸੁੱਤੇ ਹੋਏ, ਜਿਹੜੇ ਗੂੜ੍ਹੀ ਨੀਂਦ ਸੁੱਤੇ ਆ, ਉਹਨਾਂ ਨੂੰ ਜਗਾ ਰਹੇ ਹਾਂ ਜੀ।